ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਗੱਲ Germany ਦੀ ਕਰਾਂਗੇ। ਜਸਮੀਤ ਜੀ ਸਾਡੇ ਨਾਲ ਨੇ। Germany ਇੱਕ ਇਸ ਤਰ੍ਹਾਂ ਦੀ ਡੈਸਟੀਨੇਸ਼ਨ ਹੈ ਜਿਹੜੀ ਸਦਾ ਬਹਾਰ ਹੈ। ਇੰਟੈਲੀਜੈਂਟ ਸਟੂਡੈਂਟਸ ਔਰ ਸਧਾਰਨ ਸਟੂਡੈਂਟਸ, ਇਹਨਾਂ ਦੋਨਾਂ ਦੇ ਲਈ Germany ਦੇ ਵਿੱਚ ਬਹੁਤ ਚੰਗੇ ਮੌਕੇ ਨੇ। ਹਾਲਾਂਕਿ ਡਿਗਰੀ ਕੋਰਸਸ ਦੇ ਲਈ Germany ਦੇ ਵਿੱਚ ਵਿਦਿਆਰਥੀ ਜ਼ਿਆਦਾ ਜਾਂਦੇ ਨੇ। ਅੱਜ ਕੱਲ੍ਹ ਕੀ ਟ੍ਰੈਂਡ ਹੈ ਔਰ ਹੁਣ ਕਿਹੜੇ ਕਿਹੜੇ ਇਨਟੇਕਸ Germany ਦੇ ਓਪਨ ਨੇ, ਜਸਮੀਤ ਜੀ ਦੇ ਨਾਲ ਗੱਲ ਕਰਾਂਗੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, Germany ਦਾ ਹੁਣ ਇਨਟੇਕ ਕਿਹੜਾ ਨੈਕਸਟ ਔਰ Germany ਦਾ ਹੁਣ ਟ੍ਰੈਂਡ ਕੀ ਹੈ, ਕੀ ਸਿਚੁਏਸ਼ਨ ਹੈ Germany ਦੇ ਵੀਜ਼ਾ ਦੀ?
ਸੋ Germany ਦੇਖੋ, ਕੀ ਕਹਿੰਦੇ, Top ਡੈਸਟੀਨੇਸ਼ਨ ਹੈ, Top ਇਕੋਨਮੀ ਹੈ ਦੁਨੀਆ ਦੀ, ਠੀਕ ਹੈ। Top 7 ਇਕੋਨਮੀਜ਼ 'ਚ Germany ਆਉਂਦਾ। ਔਰ Germany ਦੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਪ੍ਰੋਸੈਸ ਹੈ ਨਾ, ਬੜਾ ਸਟ੍ਰੀਮਲਾਈਨ ਹੈ। ਪਹਿਲਾਂ ਤੁਹਾਡੇ ਡਾਕੂਮੈਂਟਸ ਨੂੰ ਉਹ ਇਵੈਲੂਏਟ ਕਰਦੇ ਨੇ ਕਿ ਤੁਸੀਂ ਸਹੀ ਡਾਕੂਮੈਂਟ ਅਪਲਾਈ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ। Germany ਦਾ ਜਿਹੜਾ ਸਿਸਟਮ ਹੈ, ਉਹ ਟੋਟਲੀ ਕਾਪੀਡ ਬਾਈ Canada, ਕਿਉਂਕਿ ਉੱਥੇ ਵੀ GIC ਖੁੱਲ੍ਹਦਾ ਸੀ, ਇੱਥੇ ਬਲੌਕਡ ਅਕਾਊਂਟ ਖੁੱਲ੍ਹਦਾ। ਔਰ Germany ਬਹੁਤ ਜਲਦੀ ਇਵੋਲਵ ਕਰਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ Germany ਟੈਕਨੋਲੋਜੀ 'ਚ ਬਹੁਤ ਜ਼ਿਆਦਾ ਉੱਤੇ ਹੈ। ਤਾਂ ਉਹ ਬਹੁਤ ਜਲਦੀ ਇਵੋਲਵ ਕਰਦੇ, ਮਤਲਬ ਬਹੁਤ ਜਲਦੀ ਚੇਂਜਸ ਲਿਆਉਂਦੇ ਨੇ। ਸੋ ਜਦੋਂ ਤੁਸੀਂ Germany ਦਾ ਕੇਸ ਅਪਲਾਈ ਕਰਦੇ ਹੋ, ਪਹਿਲਾਂ ਤਾਂ ਤੁਹਾਡਾ APS ਹੁੰਦਾ ਜਿਹੜਾ ਕਿ ਇਵੈਲੂਏਸ਼ਨ ਆਫ your documents. ਉਸ ਤੋਂ ਬਾਅਦ ਦੇਖੋ ਤੁਹਾਡੀ Offer Letter ਆਉਂਦੀ ਹੈ, ਫਿਰ ਤੁਸੀਂ ਡਿਪੋਜ਼ਿਟ ਪੇ ਕਰਦੇ ਹੋ ਐਂਡ ਫਿਰ ਤੁਸੀਂ ਐਮਬੈਸੀ ਜਾ ਕੇ, ਕੀ ਕਹਿੰਦੇ ਆ, ਆਪਣਾ ਪਾਸਪੋਰਟ ਸਬਮਿਟ ਕਰਦੇ ਹੋ ਔਰ ਫਿਰ ਵੀਜ਼ਾ ਲੱਗ ਕੇ ਆਉਂਦਾ। ਸੋ Germany ਦਾ ਜਿਹੜਾ ਵੀਜ਼ਾ ਸਕਸੈਸ ਰੇਟ ਹੈ, that is really really high, ਔਰ Germany ਦੀ ਜਿਹੜੀ ਫੀਸ ਹੈ ਉਹ ਵੀ ਕਾਫੀ ਅਫੋਰਡੇਬਲ ਹੈ। ਸੋ ਸਟੂਡੈਂਟਸ, ਮੈਨੂੰ ਲੱਗਦਾ ਕਿ Germany ਇੱਕ 50% ਤੱਕ ਤੁਸੀਂ ਸਕਾਲਰਸ਼ਿਪ ਲੈ ਸਕਦੇ ਹੋ Germany 'ਚ। ਔਰ ਜੇ ਤੁਸੀਂ Public University 'ਚ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਜਰਮਨ ਲੈਂਗੁਏਜ ਕੰਪਲਸਰੀ ਹੈ, ਔਰ ਜਰਮਨ Public University 'ਚ ਜਿਹੜਾ ਵੇਟਿੰਗ ਪੀਰੀਅਡ ਹੈ ਉਹ ਅਪ ਟੂ 12 ਮੰਥਸ ਵੀ ਹੈਗਾ ਹੈ ਕਿ Offer Letter ਲੈਣ ਲਈ 12 ਮਹੀਨੇ ਲੱਗ ਜਾਂਦੇ ਨੇ। ਸੋ ਜਰਮਨ ਦੀਆਂ Private University 15 ਤੋਂ ਵੀ ਵੱਧ ਹੈ ਜਿਹੜੀਆਂ ਅਸੀਂ Direct ਰਿਪਰੈਜ਼ੈਂਟ ਕਰਦੇ ਹਾਂ Germany 'ਚ, ਜੇ ਤੁਸੀਂ Private University 'ਚ ਜਾਣਾ ਚਾਹੁੰਦੇ ਹੋ, ਕਿਉਂਕਿ Public University 'ਚ ਕੋਈ ਰਿਪਰੈਜ਼ੈਂਟੇਸ਼ਨ ਕਰ ਹੀ ਨਹੀਂ ਸਕਦਾ। ਸੋ ਤੁਸੀਂ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ, ਤੁਹਾਡੀ ਮਦਦ ਕਰ ਸਕਦੇ ਹਾਂ, ਬਟ ਅਸੀਂ ਉਸ ਚੀਜ਼ ਦੀ Processing ਫੀਸ ਲਵਾਂਗੇ। ਸੋ ਸਟੂਡੈਂਟਸ, Germany ਇੱਕ ਅਫੋਰਡੇਬਲ ਡੈਸਟੀਨੇਸ਼ਨ ਹੋਣ ਦੇ ਨਾਲ ਨਾਲ ਇੱਕ ਅੱਛੀ destination to get PR also, because ਜੇ ਜਰਮਨ ਲੈਂਗੁਏਜ ਤੁਸੀਂ ਸਿੱਖ ਲੈਂਦੇ ਹੋ ਤਾਂ 21 ਮਹੀਨਿਆਂ 'ਚ PR ਹੋ ਜਾਂਦੀ ਹੈ ਮਾਸਟਰ ਕਰਨ ਤੋਂ ਬਾਅਦ।
21 ਮਹੀਨਿਆਂ 'ਚ?
ਹਾਂ, ਜਾਂ ਬੈਚਲਰ ਡਿਗਰੀ ਕਰਨ ਤੋਂ ਬਾਅਦ ਵੀ ਜੇ ਤੁਸੀਂ B2 level ਤੱਕ ਜਰਮਨ ਲੈਂਗੁਏਜ ਤੁਹਾਨੂੰ ਆਉਂਦੀ ਹੈ ਤਾਂ 21 ਮੰਥਸ ਦੇ ਅੰਦਰ ਅੰਦਰ ਤੁਸੀਂ PR ਲੈ ਸਕਦੇ ਹੋ। And once you are PR, ਤੁਸੀਂ, ਕੀ ਕਹਿੰਦੇ ਆ, ਜਰਮਨ ਸਿਟੀਜ਼ਨਸ਼ਿਪ ਵੀ 3 ਸਾਲ ਹੋਰ ਰਹਿ ਕੇ ਉੱਥੇ ਲੈ ਸਕਦੇ ਹੋ। ਸੋ ਇੱਕ ਜਿਹੜਾ ਪਾਥ ਹੈ ਉਹ ਬੜਾ ਕਲੀਅਰ ਹੈਗਾ Germany ਦੇ ਅੰਦਰ: Affordable education, German language leading to PR। ਔਰ ਲੈਂਡਮਾਰਕ ਇਮੀਗ੍ਰੇਸ਼ਨ ਦੇਖੋ ਕਿਸੇ ਵੀ ਸਟੂਡੈਂਟ ਵੀਜ਼ਾ ਦੀ ਕੋਈ ਵੀ Processing ਫੀਸ ਨਹੀਂ ਚਾਰਜ ਕਰਦਾ, ਕਿਉਂਕਿ ਦੇਖੋ ਅਸੀਂ ਵੀ ਆਰ ਇਨਟੂ ਐਜੂਕੇਸ਼ਨ। ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਕੰਟਰੀ ਤੁਸੀਂ ਜਾਓ, ਤੁਹਾਡਾ ਇੱਕ ਕਰੀਅਰ ਬਣੇ, ਨਾ ਕਿ ਤੁਸੀਂ ਉੱਥੇ ਜਾ ਕੇ ਸਿਰਫ ਕੰਸੰਟਰੇਸ਼ਨ ਆਪਣੀ ਪੈਸੇ ਤੇ ਰੱਖੋ। ਜੇ ਤੁਸੀਂ ਪੜ੍ਹਾਈ ਕਰੋਗੇ, ਪੈਸਾ ਆਪਣੇ ਆਪ ਆਉਣਾ। ਤੁਸੀਂ ਮੇਰੇ ਪਿਛਲੇ ਸ਼ੋਅ ਵੀ ਦੇਖਦੇ ਰਹੇ ਹੋ, I would have repeated this 1000 Times ਜਾਂ ਲੈਕਸ ਆਫ ਟਾਈਮਸ, because ਆਪਣੇ ਬੱਚਿਆਂ ਨੂੰ ਇੱਕ ਨਾ ਸਹੀ ਰਸਤਾ ਦਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਖਾਸ ਕਰਕੇ ਜਿਹੜੀ ਹੁਣ ਨਵੀਂ ਪੰਜੀਰੀ ਆ ਰਹੀ ਹੈ, everybody wants a shortcut to make money, but ਮੈਂ ਦੱਸਿਆ ਸੀ ਸ਼ਾਰਟਕਟ ਕੋਈ ਖਾਸ ਨਹੀਂ ਹੈਗਾ। ਪੜ੍ਹਾਈ ਕਰੋ, ਪੜ੍ਹਾਈ ਕਰਨਾ ਇੱਕ ਬਹੁਤ ਵੱਡਾ ਸ਼ਾਰਟਕਟ ਹੈ ਟੂ ਮੇਕ ਮਨੀ। ਜੇ ਤੁਸੀਂ ਪੜ੍ਹਾਈ ਚੰਗੀ ਕਰੋਗੇ, ਪੈਸਾ ਵੀ ਆਪਣੇ ਆਪ ਆਏਗਾ, PR ਵੀ ਆਏਗੀ ਔਰ ਇੱਜ਼ਤ ਵੀ ਆਏਗੀ, ਕਿਉਂਕਿ ਪੈਸਾ, PR ਦੋਨੋਂ ਚੀਜ਼ਾਂ ਲੀਡ ਟੂ ਰਿਸਪੈਕਟ। ਤੁਸੀਂ ਕੀ ਕਹਿੰਦੇ, ਤੁਹਾਡੇ ਪੇਰੈਂਟਸ ਵੀ ਕਹਿਣਗੇ ਕਿ ਸਾਡੇ ਬੱਚੇ ਨੇ ਕੁਝ ਕੀਤਾ, ਤੁਹਾਡੇ ਰਿਸ਼ਤੇਦਾਰ ਵੀ ਕਹਿਣਗੇ ਸਾਡੇ ਬੱਚਿਆਂ ਨੇ ਕੁਝ ਕੀਤਾ। ਪਰ ਸਾਨੂੰ ਹਾਰਡ Work ਕਰਨਾ ਪੈਣਾ, ਇਹਦੇ ਲਈ ਸੈਕਰੀਫਾਈਸਿਸ ਕਰਨੇ ਪੈਣੇ ਆ।
ਬਿਲਕੁਲ ਠੀਕ ਹੈ ਜੀ। ਸੋ Germany ਦੇ ਲਈ ਹੁਣ ਇਨਟੇਕਸ ਕਿਹੜੇ ਨੇ?
ਸੋ Germany ਦੇ ਰੋਲਿੰਗ ਇਨਟੇਕਸ ਹੈ ਦੇਖੋ ਵੈਸੇ, ਬਟ ਜੇ ਅਸੀਂ ਅੱਜ ਹਿਸਾਬ ਲਾ ਕੇ ਬੈਠੀਏ ਕਿ ਅਸੀਂ ਅਗਸਤ 'ਚ ਬੈਠੇ ਹਾਂ, ਤਾਂ January intake will be more suitable, because Germany visa ਲੈਣ ਲਈ ਸਾਨੂੰ 3 ਤੋਂ 6 ਮਹੀਨੇ ਲੱਗ ਜਾਂਦੇ ਨੇ।
ਬਿਲਕੁਲ ਠੀਕ ਹੈ ਜੀ। ਸੋ 90413 90412, ਇਸ ਨੰਬਰ ਤੇ ਸਾਰੇ ਵਿਦਿਆਰਥੀ ਸੰਪਰਕ ਕਰ ਸਕਦੇ ਨੇ ਜਸਮੀਤ ਜੀ ਨੂੰ, ਇਹਨਾਂ ਦੀ ਟੀਮ ਨੂੰ, ਔਰ ਤੁਸੀਂ ਆਨਲਾਈਨ ਵੀ ਆਪਣੀ ਕੁਐਰੀ ਜਨਰੇਟ ਕਰ ਸਕਦੇ ਹੋ। Thank you so much sir.
ਧੰਨਵਾਦ।